ਹਾਂਜੀ ਵੀਰੇ, ਠੀਕ ਠਾਕ ਹੋ? ਇੱਕ ਹੁਣ ਸਾਡੇ ਸੁਨਾਮ ਦੇ ਬੱਬਰ ਸ਼ੇਰ ਦਾ, ਮਾਲਵੇ ਦਾ ਬੱਬਰ ਸ਼ੇਰ, ਉਹਦਾ ਸ਼ਹੀਦੀ ਦਿਹਾੜਾ ਹੈ। 1940 ਦੇ ਵਿੱਚ ਉਹਨੇ ਮਾਈਕਲ ਓਡਾਇਰ ਦਾ ਸੋਧਾ ਲਾਇਆ ਸੀ ਲੰਡਨ ਦੀ ਧਰਤੀ ਤੇ ਜਾ ਕੇ। ਤੇ ਜਦੋਂ ਕਿ ਜਿਹੜਾ ਜਨਰਲ ਡਾਇਰ ਸੀ, ਉਹਨੇ ਜਲਿਆਂਵਾਲੇ ਬਾਗ ਦੇ ਵਿੱਚ ਗੋਲੀ ਚਲਾ ਕੇ 400 ਤੋਂ ਵੱਧ ਆਪਣੇ ਪੰਜਾਬੀ, ਯਾਨੀ ਕਿ ਭਾਰਤੀ ਮਾਰੇ ਸੀ, 2000 ਤੋਂ ਵੱਧ ਆਪਣਾ ਜ਼ਖਮੀ ਹੋਏ ਸੀ। ਤੇ ਜਦੋਂ ਸਾਡੇ ਸੁਨਾਮ ਦੇ ਬੱਬਰ ਸ਼ੇਰ ਨੇ, ਸਾਡੇ ਮਾਲਵੇ ਦੇ ਬੱਬਰ ਸ਼ੇਰ ਨੇ ਉੱਥੇ ਜਾ ਕੇ ਨਜ਼ਾਰਾ ਦੇਖਿਆ, ਦ੍ਰਿਸ਼ ਦੇਖਿਆ ਸੀ, ਉਹਨੇ ਫਿਰ ਉੱਥੇ ਕਸਮ ਖਾ ਲਈ ਸੀ ਵੀ ਭਾਵੇਂ ਜਦੋਂ ਮਰਜ਼ੀ ਮਾਰਾਂ, ਵੀ ਜਨਰਲ ਡਾਇਰ ਨੂੰ ਮਾਰਨਾ ਹੈ। ਤੇ ਜਨਰਲ ਡਾਇਰ ਦਾ ਪਤਾ ਨਹੀਂ ਕੀ ਹੋਇਆ ਸੀ, ਉਹਦੇ ਬਾਰੇ ਮੈਨੂੰ ਇੰਨੀ ਨੌਲੇਜ ਨਹੀਂ ਹੈਗੀ, ਪਰ ਉਹਨੇ ਮਾਈਕਲ ਅਡਾਇਰ ਨੂੰ ਮਾਰਿਆ ਸੀ ਉੱਥੇ ਵੀ, ਜਿੱਥੇ ਤੱਕ ਮੈਨੂੰ ਜਾਣਕਾਰੀ ਆ। ਠੀਕ ਹੈ ਜੀ। ਤੇ ਬਾਕੀ ਬਾਈ, ਸਾਨੂੰ ਆਪਣੇ ਮਾਲਵੇ ਤੇ ਹਮੇਸ਼ਾ ਮਾਣ ਰਹੂਗਾ। ਸਾਡੇ ਮਾਲਵੇ 'ਚ ਇਹੋ ਜਿਹੇ ਯੋਧੇ ਉੱਠੇ ਨੇ ਜਿਨ੍ਹਾਂ ਨੇ ਵੀ ਪੰਜਾਬ ਦੀ ਅਣਖ ਬਰਕਰਾਰ ਰੱਖੀ ਹੈ। ਜਿਹੜਾ ਪੁਰਾਣਾ ਇਤਿਹਾਸ ਚੱਲਦਾ ਆ ਰਿਹਾ ਨਾ, ਵੀ ਸਾਡੇ ਨਾਲ ਧੱਕਾ ਜੋ ਮਰਜ਼ੀ ਕਰ ਜੇ, ਉਹਦਾ ਅਸੀਂ ਬਦਲਾ ਜ਼ਰੂਰ ਲੈਂਦੇ ਹਾਂ। ਟਾਈਮ ਜ਼ਰੂਰ ਪੈ ਜਾਂਦਾ ਹੈ, ਪਰ ਜੇ ਅਸੀਂ, ਇੱਕ ਤੁਹਾਨੂੰ ਬਾਈ ਹੋਰ ਦੱਸਦਾ, ਇੱਕ ਤਾਂ ਹੋਵੇ ਮਾਲਵੇ ਦਾ, ਦੂਜਾ ਹੋਵੇ ਭਾਊ, ਠੀਕ ਹੈ ਜੀ। ਭਾਊ ਜਦੋਂ ਮਰਦੇ ਨੇ ਨਾ, ਮਰਨ ਲੱਗੇ ਆਪਣੇ ਪੋਤੇ ਨੂੰ ਵੀ ਦੱਸ ਕੇ ਜਾਂਦੇ ਨੇ ਵੀ ਫਲਾਣੇ ਨੇ ਆਪਣੇ ਤੇ ਭਾਜੀ ਪਾਈ ਹੋਈ ਆ, ਲਾਹੁਣੀ ਆ ਉਹ, ਤੇ ਉਹ ਲਹਿੰਦੀ ਐ, ਭਾਵੇਂ ਪੋਤਾ ਤਾਰੇ, ਭਾਵੇਂ ਅਗਾਂਹ ਪੜੋਤਾ ਤਾਰੇ। ਠੀਕ ਹੈ ਜੀ। ਕਦੇ ਵੀ ਕਿਸੇ ਦਾ ਉਧਾਰ ਸਿਰ ਤੇ ਨਹੀਂ ਰੱਖਿਆ। ਇਸੇ ਕਰਕੇ ਅਸੀਂ ਜਿਹੜੀ ਅਣਖ ਸਾਡੇ ਵੀਰ ਸ਼ਹੀਦ ਊਧਮ ਸਿੰਘ ਨੇ ਬਰਕਰਾਰ ਬਣਾਈ ਸੀ, ਉਹ ਬਰਕਰਾਰ ਅੱਜ ਵੀ ਰੱਖੀ ਹੋਈ ਹੈ। ਠੀਕ ਹੈ ਜੀ। ਭਾਜੀ ਜਿਹੜਾ ਕੋਈ ਪਾ ਜਾਂਦਾ ਹੈ, ਉਹ ਫਿਰ ਉਹਨੂੰ ਭੁੱਲਣ ਨਹੀਂ ਦਿੰਦੇ ਵੀ ਤੈਨੂੰ ਮੁੜੂਗੀ, ਕਿਉਂਕਿ ਉਹ ਬੰਦਾ ਕਈ ਵਾਰੀ ਡਰ ਡਰ ਕੇ ਮਰ ਜਾਂਦਾ ਹੈ ਵੀ ਇਹਨਾਂ ਨੇ ਮੋੜਨੀ ਹੈ। ਠੀਕ ਹੈ ਜੀ। ਤੇ ਜਦੋਂ ਊਧਮ ਸਿੰਘ ਨੇ ਉੱਥੇ ਐਡਾ ਕਤਲੇਆਮ ਹੋਇਆ ਸੀ, ਤਾਂ ਉੱਥੇ ਉਹਨੇ ਕਸਮ ਖਾਧੀ ਸੀ ਵੀ ਇਹਦਾ ਸੌਦਾ ਲਾਉਣਾ ਹੀ ਲਾਉਣਾ, ਜਿਵੇਂ ਮਰਜ਼ੀ ਲਾਵਾਂ। ਉੱਥੇ ਦੋ ਕੁ ਲਾਈਨਾਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰਦਾ। ਊਧਮ ਸਿੰਘ ਕਸਮਾਂ ਖਾਵੇ, ਵੈਰੀ ਨੂੰ ਮਾਰੂੰਗਾ, ਗੋਰਿਆਂ ਦੇ ਜੁੱਲੇ ਚੁੱਕ ਕੇ ਲੰਦਨ ਵਿੱਚ ਵਾੜੂੰਗਾ, ਇੱਕੀਆਂ ਦੇ 31 ਪਾ ਕੇ ਬਾਜੀ ਉਤਾਰੂੰਗਾ, ਇੱਕੀਆਂ ਦੇ 31 ਪਾ ਕੇ ਬਾਜੀ ਉਤਾਰੂੰਗਾ। ਸਾਡੇ ਨਾਲ ਮੱਥਾ ਲਾਇਆ, ਸਾਡੇ ਨਾਲ ਮੱਥਾ ਲਾਇਆ, ਮਹਿੰਗੇ ਮੁੱਲ ਪੈਣਾ ਏ। ਬਦਲਾ ਮੈਂ ਅੰਮ੍ਰਿਤਸਰ ਦਾ ਪਾਪੀ ਤੋਂ ਲੈਣਾ ਏ, ਬਦਲਾ ਮੈਂ ਅੰਮ੍ਰਿਤਸਰ ਦਾ ਡਾਇਰ ਤੋਂ ਲੈਣਾ ਏ, ਬਦਲਾ ਮੈਂ ਅੰਮ੍ਰਿਤਸਰ ਦਾ।